ਲੋ ਬਾਈ ਜੀ, ਲੱਗੇ ਵਾਹਿਗੁਰੂ ਦਾ ਨਾਮ ਲੈਣ ਤੇ ਲੱਗੇ ਅਰਦਾਸ ਕਰਾਉਣ, ਤੇ ਜੰਟ ਤੇ ਕਰੰਟ ਆ ਗਿਆ। ਲੱਗੇ ਚਾਲੂ ਕਰਨ ਜੌਆਂ 'ਚ, ਜੌਂ ਲੱਗੇ ਵੱਢਣ। ਇਕੱਠੇ ਹੋਏ ਪਏ ਆ ਇਕੱਠੇ।
ਪੂਰੇ ਪੱਕੇ ਹੋਇਆ, ਮੁੜੇ ਹੋਇਆ ਕੁੰਡ।
ਹੁਣ ਮੁੜ ਗਿਆ ਨਾ ਪੱਕ ਕੇ।
ਪੂਰਾ ਪੂਰਾ ਪੱਕ ਗਿਆ ਹੈ।
ਦੇਖੋ ਏਰੀਆ ਫੁੱਲ ਪਟਾ ਫੁੱਲ ਖੜਾ। ਕਣਕ ਵੀ ਪੂਰੀ ਆ ਗਈ ਆ, ਇੱਕ ਦੋ ਦਿਨਾਂ ਦੀ ਕਣਕ ਚੱਲ ਪਊਗੀ। ਹੁਣ ਕਰਾਉਣੇ ਅਰਦਾਸ ਤੇ ਲੈਨੇ ਵਾਹਿਗੁਰੂ ਦਾ ਨਾਂ ਤੇ ਚਲਾਉਣੇ ਆਪਾਂ। ਲਓ ਬਾਈ ਜੀ, ਆ ਗਏ ਆਪਾਂ ਟਾਪਰੀ ਕਹਿੰਦੇ ਇਸੇ ਭਈਆਂ ਨੂੰ, ਟਾਪਰੀ ਬਣਾਈ ਆ। ਟਾਪਰੀ ਦੇ ਵਿੱਚ ਆ ਗਏ ਆ, ਸਾਹਮਣੇ ਸਟਾਰਟਰ ਲੱਗਾ ਹੋਇਆ। ਹੋਰ ਮੈਂ ਨਾ ਮੈਂ ਗੱਲ ਕਰੀ ਜਾਂਦਾ ਮੈਂ ਕਿਹਾ ਆ ਦੇਖੋ ਯਾਦ ਹੀ ਪਿਆ ਕਿ ਨਹੀਂ ਸਮਾਨ ਸਾਰਾ ਪੰਜਾਬ ਦੇ ਜਿੰਦੇ ਤੋੜ ਤੋੜ ਕੇ ਪੜਾਕੇ ਪਾਈ ਆਉਂਦੇ ਪਤੰਦਰ।
ਇੱਥੋਂ ਖਾਲੀ ਨਹੀਂ ਚੱਕਦਾ ਕੋਈ।
ਇੱਥੇ ਪੁੱਛਦੇ ਕੋਈ ਨਹੀਂ, ਸਮਾਨ ਉਦਾਂ ਹੀ ਪਿਆ। ਆਪਣੇ ਤਾਂ ਬਾਹਲਾ ਹੀ ਬੇੜਾ ਗਰਕ ਗਿਆ। ਕੋਈ ਪੈਸਾ ਨਹੀਂ ਛੱਡਦਾ, ਕੋਈ ਸੋਨਾ ਨਹੀਂ ਛੱਡਦਾ, ਲੁੱਟਾਂ ਖੋਹਾਂ, ਬੁਰੇ ਹਾਲ।
ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾ ਕੋ ਬਿਗਨ ਨ ਕੋਈ ਲਾਗੇ, ਜਾ ਕੀ ਪ੍ਰਭ ਆਗੇ ਅਰਦਾਸ। ਅਰਦਾਸ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਵਤੀ ਸਿਮਰ ਕੈ। ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸੇ ਹੋਏ ਸਹਾਇ, ਅਰਜਨ ਹਰਗੋਬਿੰਦ ਨੂੰ ਸਿਮਰੋ।
ਲੋ ਵਾਹਿਗੁਰੂ ਜੀ, ਚਲਾਤੀ ਕੰਬਾਈਨ ਆਪਾਂ। ਕਰਦਾ ਫੋਰਮੈਨ ਚੈੱਕ ਦਾਣੇ ਦੋਣੇ।
ਹੂੰ।
ਆ ਤੁਹਾਡੀ ਗੜਵੀ ਲੀਕ ਆ ਓਏ ਸਾਲਿਓ, ਫਿਲਟਰ ਦਿਓ। ਆ ਫਿਲਟਰ ਵਾਲਾ ਪਾਣੀ ਆ?
ਹਾਂ
हाँ, पूरा
ਪੂਰਾ ਫਿਲਟਰ,
ਹਾਂ
फिल्टर से।
ਪੱਥਰ ਵਾਲਾ।
ਹਾਂ।
ਸਹੀ ਆ। ਚੱਲਦੀ ਗੱਡੀ ਵਧੀਆ ਲੈ, ਮੌਸਮ ਕਿੰਨਾ ਵਧੀਆ ਰਿਹਾ, ਜਕਾ ਜੱਕ ਮੌਸਮ ਆ ਰਿਹਾ ਕਿ ਨਹੀਂ?
ਓ ਯਾਰ, ਵੀ
ਵੇਖ
एप्पल को तो फोन
ਦੇਖ, ਸਫਾਈ ਦੇਖ।
ਵੇਖ, ਉਹਦੇ ਸਾਹਮਣੇ ਪਹਾੜੀ ਚੱਲਦਾ ਕਿ ਨਹੀਂ?
फोन एप्पल को तो नहीं यार, रूम का
ਕੌਣ ਸਾ ਫੋਨ ਆ ਜੇ?
आईफोन है ना।
ਆਈਫੋਨ। ਆਈਫੋਨ ਹੈ ਆਈਫੋਨ ਹੈ?
लो पियो।
ਉਹ ਪੀਣਾ, ਇੱਕ ਮਿੰਟ ਸਬਰ ਵੀ ਰੱਖ। ਰਾਣੀ ਦੀ ਰਾਣੀ ਦੀ ਵੀ ਫੋਟੋ ਬਣਾਉਣੀ ਕਿ ਨਹੀਂ?
सबर का है, पानी लो कितनी जड़ तो जरीब से।
ਉਹ ਪਾਣੀ।
ਲੋ ਬਾਈ ਜੀ, ਕਰੋ ਚੈੱਕ ਸਫਾਈ ਪ੍ਰੀਤ ਦੀ, ਐਨ ਕੱਲਾ ਕੱਲਾ ਦਾਣਾ ਪਿਆ ਜੌਂ ਦਾ। ਕਰੋ ਚੈੱਕ ਕੁਆਲਿਟੀ। ਆ ਗਿਆ ਟਰਾਲੀ ਲੈ ਕੇ, ਟੈਂਕ ਕਰਤਾ ਖਾਲੀ।
ਫੁੱਲ ਨਜ਼ਾਰਾ ਐਨ, ਸਫਾਈ ਵੀ ਵਧੀਆ, ਕੰਮ ਵਧੀਆ ਕਰਦੀ ਪ੍ਰੀਤ ਮਸ਼ੀਨ, ਨਜ਼ਾਰਾ ਬੰਨੀ ਆਉਂਦੀ ਆ। ਕਰੋ ਚੈੱਕ ਬਾਈ ਜੀ, ਖਾਪਾ ਕਹਿੰਦੇ ਇਹਨੂੰ, ਖਾਪਾ। ਐਮਪੀ ਚ ਖਾਪਾ ਕਹਿੰਦੇ, ਆਪਣੇ ਇਹਨੂੰ ਕਹਿੰਦੇ ਨਾੜ। ਨਾੜ ਤੇ ਨਾੜ ਚੜਿਆ ਪਿਆ ਪੂਰਾ ਲਾਂਗਾ ਹੀ ਆਉਣਾ ਦਾ।
ਹਮਾਰੇ ਕਹਿੰਦੇ ਬੁੱਲਾ।
ਹਮਾਰੇ ਕਿਆ ਬੋਲਤੇ ਇਸਕੋ?
ਬੁੱਲਾ।
ਬੂਲਾ। ਨਾਮ ਹੀ ਅਲੱਗ ਅਲੱਗ ਆ। ਉਹ ਸਾਹਮਣੇ ਚੱਲਦੀ ਗੱਡੀ ਹੁਣ ਆਪਣੀ, ਐ ਬਜਾ ਬਜਾ ਹੋਈ ਜਾਂਦੀ ਆ। ਚੱਲੂ ਸਾਰਾ ਦਿਨ ਪਾਵਾਂਗੇ ਤੱਕ।
ਸ਼ਹਿਰ
ਲੋ ਵੀ ਸੱਜਣੋ, ਟਾਈਮ ਹੋ ਗਿਆ ਸ਼ਾਮ ਦੇ ਛੇ ਵੱਜ ਗਏ ਆ ਤੇ ਵਾਢੀਆਂ ਛਾਡੀਆਂ ਕਰਕੇ ਹੋ ਗਏ ਆ ਫਰੀ,
ਇਹਦਾ ਨਾਂ
ਤੇ ਹੁਣ ਆਪਾਂ ਚੱਲੇ ਆ ਨਹਾਈਆਂ ਧੋਈਆਂ ਕਰਨ। ਲਾਗੇ ਕਹਿੰਦੇ ਨਹਿਰ ਵਗਦੀ ਆ ਇੱਕ ਨਦੀ, ਤੇ ਵੇਖਦੇ ਆ ਉੱਥੇ ਕੀ ਹਿਸਾਬ ਕਿਤਾਬ ਆ ਚੱਲ ਕੇ, ਕਿੰਨਾ ਕੁ ਪਾਣੀ ਆ, ਕੀ ਸਿਸਟਮ ਆ, ਦਿਖਾਉਂਦੇ ਆ ਤੁਹਾਨੂੰ। ਕਣਕਾਂ ਹਾਲੇ ਥੋੜੀਆਂ ਥੋੜੀਆਂ ਵਿੱਚ ਨਰਮ ਵੀ ਹੈਗੀਆਂ ਵਾ, ਗੇਤਾ ਪਛੇਤਾ ਏਰੀਆ ਚੱਲੂਗਾ। ਜਿਹੜਾ ਐਡਵਾਂਸ ਏਰੀਆ ਵਾ ਉਹ ਤਾਂ ਮੇਰੇ ਹਿਸਾਬ ਨਾਲ ਪੰਜਾਂ ਚੋਂ ਲੰਡਾ ਕਰ ਦੇਣਗੇ ਉਹ ਪੰਜਾਬੀ ਭਰਾ ਆਪਣੇ ਹੁਮ ਹੁਮ ਆ ਕੇ। ਤੇ ਉਹਦੇ ਨਾਲ ਹੀ ਉਹ ਪਰਲੇ ਬੰਨੇ ਇੱਕ ਹੋਰ ਆ ਕੇ ਖੜੀ ਆ, ਉਹਦਾ ਨੀ ਕੀ ਨਾਮ ਆ, ਮਸ਼ੀਨ ਉਹ ਵੀ ਹਰੀ ਜੀ ਆ। ਲਾਗੇ ਜਾ ਕੇ ਪਤਾ ਲੱਗੂਗਾ। ਸਟਿੱਕਰਾਂ ਦੇ ਉੱਤੇ ਤੇ ਮੈਲ ਖੁਰਾ ਲਾਇਆ, ਪਤਾ ਨੀ ਕੀ ਕਾਲੇ ਕੀਤੇ ਆ, ਨਹੀਂ ਨਹੀਂ ਸਹੀ ਨਹੀਂ, ਤੈਨੂੰ ਮੈਂ ਦੱਸਦਾ ਬਲਕਾਰ ਆ ਬਾਈ ਜੀ, ਬਲਕਾਰ।
ਪਰ ਕਾਲੇ ਸੈਨ ਸੈਨ ਨਹੀਂ ਹਾਂ,
ਸਟਿੱਕਰਾਂ ਦੇ ਉੱਤੇ ਉਦਾਂ ਹੀ ਉਹ ਟੇਪ ਜੀ ਜਿਹੜੀ ਲਾਉਂਦੇ ਉਹ ਲਵਾਈ ਹੋਈ ਆ, ਇਹਦਾ ਕੋਈ ਵਾਧਾ ਤਾਂ ਹੈ ਨਹੀਂ, ਸਟਿੱਕਰ ਹੀ ਖਰਾਬ ਕਰਨੇ ਨੇ। ਚਲੋ ਚਾਅ ਚਾਅ ਚ ਲਵਾ ਤਾਂ ਲਈ ਆ, ਆਪਾਂ ਵੀ ਹਾਲੈਂਡ ਤੇ ਪੰਗਾ ਲਿਆ ਸੀ, ਮੁੜ ਕੇ ਸਟਿੱਕਰ ਪੱਟਦੇ ਆ, ਗਰਮੀ ਨਾਲ ਢਲ ਜਾਂਦੀ ਆ, ਲਾਉਂਦੇ ਨਹੀਂ। ਇੱਕ ਉਹ ਸਾਹਮਣੇ ਮੇਰਾ ਵੀਰ ਜਾਲ ਝਾੜੀ ਜਾਂਦਾ ਵਾ ਤੇ ਇੱਧਰ ਪੰਜਾਬੀ ਭਰਾ ਤੁਰੇ ਆਉਂਦੇ, ਡਰਾਈਵਰ ਧੱਕ ਪਾਈ ਜਾਂਦੇ ਆ।
ਉਹ ਆਉਂਦੇ ਆ ਪੰਜਾਬੀ ਭਰਾ।
ਚਲੋ ਚੱਲਦੇ ਆ ਨਦੀ ਤੇ, ਮਿਲਦੇ ਆ ਫਿਰ, ਵੇਖਦੇ ਕੀ ਹਿਸਾਬ ਕਿਤਾਬ ਆ। ਉਹ ਸਾਹਮਣੇ ਲਓ ਜੀ ਸੱਜਣੋ, ਆ ਗਏ ਆਪਾਂ ਨਦੀ ਦੇ ਵਿੱਚ।
ਅੱਜ ਤਾਂ ਪਰੇ ਤੇ ਚੱਲਣ ਦਿਆ।
ਪਾਣੀ ਅੱਗੇ ਨਾਲੋਂ ਵਧਿਆ ਵਾ ਉਦਾਂ,
ਕੱਲ ਵੀ ਇੱਥੇ ਹੀ। ਕੱਲ ਵੀ ਕਹਿੰਦਾ ਇੱਥੇ ਹੀ।
ਕੱਲ ਨਹੀਂ ਇਦਾਂ ਸੀਗਾ। ਆਹ ਕਰੋ ਚੈੱਕ, ਪਾਣੀ ਚੱਲਦਾ।
ਲੈ ਜਾ ਨਿਗਾਹ ਕੇ।
ਆਪਾਂ ਨੇ ਕਿੱਥੇ ਜਾਣਾ?
ਆਪਾਂ ਨੇ ਇੱਧਰ ਨਹਾ ਲਓ।
ਸੂਰਜ ਦੇਵਤਾ ਵੀ ਡੁੱਬ ਚੁੱਕਾ ਵਾ, ਆਪਣੀ ਆਈ ਤੇ ਆਇਆ ਹੋਇਆ।
ਕੀ ਕਹਿੰਦਾ ਪਾਣੀ
ਉਹ ਬੰਦਾ ਸਾਹਮਣੇ ਮੋਟਰਸਾਈਕਲ ਲਈ ਆਉਂਦਾ, ਲੇਖੋ ਰਿਸਕ ਲੈਣ ਡਏ ਬੰਦੇ।
ਅੱਜ ਵਗ ਗਿਆ ਬਹੁਤ ਜ਼ਿਆਦਾ ਭਾਈ, ਪਹਿਲਾਂ ਨਾਲੋਂ ਜ਼ਿਆਦਾ।
ਭੱਜ ਲਾ ਭੱਜ ਲਾ ਵੀਰਾ, ਭੱਜ ਲਾ ਭੱਜ ਲਾ।
ਚੜ ਗਿਆ ਹੀ ਬੰਦਾ।
ਪਤਾ ਨਹੀਂ ਤਾਰ ਦੇਣਾ ਯਾਰ ਜਾਣ ਕੇ ਟੇਢਾ ਟੁੱਟਾ ਜਿਹਾ ਕਰ ਦੇ।
ਪਾਣੀ ਚੱਲਦਾ ਪੂਰਾ ਵਧੀਆ ਨਹਾਉਣ ਨੂੰ, ਐ ਨਦੀ ਸਾਫ਼ ਆ ਪੂਰੀ। ਸਾਹਮਣੇ ਬੰਦੇ ਨਹਾਈ ਜਾਂਦੇ ਆ। ਜੁਗਾੜ ਕਾਫੀ ਤਕੜਾ ਦੇਖੋ, ਨਹਾਉਣ ਨੂੰ ਖੁੱਲੇ ਪਾਣੀ ਦੇ ਵਿੱਚ ਨਜ਼ਾਰਾ। ਪਾਣੀ ਚੱਲਦਾ ਫੁੱਲ ਐਨ, ਪੱਥਰਾਂ ਦੇ ਵਿੱਚ ਜਾਣ ਡਿਆ ਪਾਣੀ।
ਕਿੰਨਾ ਜੀ?
ਕਰੋ ਚੈੱਕ ਏਰੀਆ। ਚਲੋ ਕਰਦੇ ਹੁਣ ਨਹਾਈਆਂ ਧੋਈਆਂ।